ਪਿਆ ਸਿਰੇ ਤਾਂ ਹੀ ਭਰਿਆ ਜਮਾ, ਇੱਕ ਵੀ ਥਾਂ ਖਾਲੀ ਨਹੀਂ, ਸਾਰਾ ਭਰਿਆ ਪਿਆ। ਆ ਜੀ ਗਰਮ ਗਰਮ ਮਾਲ ਪੂੜੇ, ਗਰਮ ਗਰਮ ਖੀਰ, ਆ ਜਾਓ ਮੇਰੇ ਵੀਰ। ਨਗਰ ਦੌਧਰ ਤੇ ਨਗਰ ਡਾਂਗੀਆਂ, ਲੁਧਿਆਣਾ ਜ਼ਿਲ੍ਹਾ ਤੇ ਮੋਗਾ ਜ਼ਿਲ੍ਹਾ। ਲੰਗਰ ਦੌਧਰ ਦਾ ਲੰਗਰ ਹੈ, ਦੌਧਰ ਤੇ ਡਾਂਗੀਆਂ, ਮੋਗਾ ਜ਼ਿਲ੍ਹਾ ਤੇ ਲੁਧਿਆਣਾ। ਸਾਧ ਸੰਗਤ, ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਸਾਡੇ ਸੇਵਾਦਾਰਾਂ ਤੇ। ਭੱਜ ਭੱਜ ਕੇ ਮੇਰੇ ਵੀਰ ਵਰਤਾ ਰਹੇ ਆ, ਸੇਵਾ ਕਰ ਰਹੇ ਆ, ਸੰਗਤਾਂ ਛਕ ਰਹੀਆਂ। ਪੂਰਾ ਪੰਡਾਲ ਫੁੱਲ ਭਰਿਆ ਹੋਇਆ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਲੰਗਰਾਂ ਦੇ ਵਿੱਚ ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸੰਗਤ ਨੂੰ ਬੇਨਤੀ ਹੈ, ਜਿਹਨੇ ਬਹਿਣਾ ਮੇਰੇ ਵੀਰ, ਆਪੋ ਆਪਣੇ ਬਰਤਨ ਲੈ ਕੇ ਬੈਠ ਜਾਓ ਜਿੱਥੇ ਜਗ੍ਹਾ ਮਿਲਦੀ ਹੈ, ਬਾਟੀ, ਗਲਾਸ, ਚਮਚਾ।
ਚਾਹ ਛਕਣੀ, ਚਾਹ ਵੀ ਗਰਮ ਆ, ਪਕੌੜੇ ਵੀ ਗਰਮ ਆ, ਮਿੱਠੀ ਸ਼ੱਕਰ ਪਾਵੇ, ਗੁੜਾਂ ਦਾ ਸਵਾਦ ਆ। ਲੋੜ ਅਨੁਸਾਰ ਕਰੋ ਜੀ ਜਾ ਕੇ ਜਿਹੜਾ ਬਈ ਸੇਵਾ ਦਾ ਬੇਨਤੀ ਆ, ਬੇਅੰਤੀ ਸੰਗਤਾਂ ਗੁਰੂ ਦੇ ਲੰਗਰਾਂ ਵਿੱਚ ਆ ਰਹੀਆਂ। ਪ੍ਰੇਮ ਨਾਲ ਸੰਗਤਾਂ ਭਾ ਕੇ ਕਰੋ ਸੇਵਾ, ਲੁੱਟੋ ਆਪਣੀ ਤੇ ਸਾਰਿਆਂ ਦੀ ਹਾਜ਼ਰੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਲੱਗ ਸਕੇ, ਆਇਆ ਹੋਇਆ ਸੇਵਾ ਸਫਲ ਹੋ ਸਕੇ। ਪ੍ਰੇਮ ਭਾਵਨਾ ਨਾਲ ਭਾਈ ਲੰਗਰੋਂ ਸੇਵਾ ਕਰੋ ਸੇਵਾ।
ਇੱਧਰ ਬਰਤਨ ਸਾਫ਼ ਕਰ ਰਹੇ ਆ, ਇੱਧਰੋਂ ਸੰਗਤਾਂ ਬਰਤਨ ਆਪੋ ਆਪਣੇ ਲੈ ਕੇ ਪੰਡਾਲ ਦੇ ਵਿੱਚ ਸਜ ਰਹੀਆਂ ਪ੍ਰਸ਼ਾਦਾ ਛਕਣ ਨੂੰ ਵਾਸਤੇ। ਦੇਖੋ ਕਿਹੜਾ ਸਾਰਾ ਪੰਡਾਲ ਭਰਿਆ ਹੋਇਆ। ਸਾਰੀ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ ਤੇ ਸਭ ਦੀ ਯਾਤਰਾ ਸਫਲੀ ਕਰੇ ਪ੍ਰਮਾਤਮਾ।
ਸਾਡੇ ਮੁਲਾਜ਼ਮ ਵੀਰਾਂ ਵੱਲੋਂ ਵੀ ਬਹੁਤ ਦਿਲ ਖੋਲ੍ਹ ਖੋਲ੍ਹ ਕੇ ਦਾਨ ਕਰ ਰਹੇ ਹਨ, ਪੰਜ ਪੰਜ ਸੌ ਰੁਪਈਆ, ਦੋ ਦੋ ਸੌ ਰੁਪਈਆ, ਸੌ ਸੌ ਰੁਪਈਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਾਕੀ ਸੰਗਤਾਂ ਵੀ ਬੇਅੰਤ ਦਾਨ ਕਰ ਰਹੀਆਂ, ਕੋਈ ਆਟਾ, ਕੋਈ ਦਾਲਾਂ, ਕੋਈ ਖੰਡ, ਕੋਈ ਆਲੂ, ਕੋਈ ਘਿਓ, ਕੋਈ ਇਸ ਤਰ੍ਹਾਂ ਸਾਧ ਸੰਗਤ ਦਾਲ ਮਸਾਲੇ। ਇਹ ਤੁਹਾਡਾ ਦਿੱਤਾ ਹੋਇਆ ਦਾਨ ਹੈ ਜਿਹੜਾ ਐਡੇ ਵੱਡੇ ਲੰਗਰ ਚੱਲ ਰਹੇ ਆ। ਤੁਸੀਂ ਦਾਨ ਕਰਦੇ ਆ ਤਾਂ ਤਾਂ ਹੀ ਲੰਗਰ ਚੱਲਦੇ ਆ। ਸਾਧ ਸੰਗਤ ਵਿੱਚ ਵਸਦਾ, ਸੰਗਤ ਦੇ ਵਿੱਚ ਵਾਸਾ ਪ੍ਰਭ ਦਾ, ਵਾਹਿਗੁਰੂ ਆਪ ਵਸਦਾ ਹੈ। ਆਪ ਦੇ ਲੰਗਰ ਆਪ ਹੀ ਲਾਉਂਦਾ, ਇੱਕ ਉਪਰਾਲਾ ਆਪਣਾ ਦਾ ਸਾਧ ਸੰਗਤ। ਕਰੇ ਕਰਾਏ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ, ਕਰਨ ਕਰਾਉਣ ਵਾਲਾ ਤਾਂ ਵਾਹਿਗੁਰੂ ਆਪ ਹੀ ਆ। ਆਪਣਾ ਤਾਂ ਇੱਕ ਉਪਰਾਲਾ ਸਾਧ ਸੰਗਤ, ਭੱਜ ਨੱਠ ਸੰਗਤ ਇਕੱਠੀ ਕਰਨੀ, ਰਾਸ਼ਨ ਇਕੱਠਾ ਕਰਨਾ, ਸਮਾਨ ਇੱਕ ਥਾਂ ਟਿਕਾਉਣਾ ਲਾਉਣਾ, ਇਹ ਆ ਆਪਣਾ ਫਰਜ਼। ਬਾਕੀ ਸਾਰੇ ਫਰਜ਼ ਆ ਸੰਗਤ ਦੇ। ਇਹਨਾਂ ਦਾ ਦਿੱਤਾ ਹੋਇਆ ਦਾਨ ਹੀ ਹੈ ਜਿਹੜਾ ਲੰਗਰਾਂ ਦੇ ਰੂਪ 'ਚ ਸਫਲ ਹੋ ਰਿਹਾ ਹੈ। ਮਾਲ ਪੂੜੇ, ਖੀਰ, ਚਟਣੀ, ਪ੍ਰਸ਼ਾਦੇ, ਆਲੂ ਮਟਰਾਂ ਦੀ ਦਾਲ, ਮਾਂਹ ਛੋਲੇ ਦਾਲ ਦੇ ਵਿੱਚ ਪੇਠਾ ਪਾਇਆ, ਗਾਜਰ ਮਟਰ, ਜੇ ਇਹੋ ਜਿਹੀਆਂ ਸਬਜ਼ੀਆਂ ਚੱਲ ਰਹੀਆਂ ਤਾਂ ਸਾਧ ਸੰਗਤ ਤੁਹਾਡਾ ਦੇਣ ਹੈ ਸੰਗਤਾਂ ਦਾ। ਆਪਣਾ ਤਾਂ ਸਾਧ ਸੰਗਤ ਇੱਕ ਮੂਹਰੇ ਲੱਗ ਕੇ ਉਪਰਾਲਾ ਹੀ ਆ ਬਸ। ਜਿਵੇਂ ਮਹਾਰਾਜ ਨੇ ਖਾਲਸੇ ਨੂੰ ਕਿਹਾ ਸੀ, ਮਗਰ ਤਾਂ ਨਿਗਾਹ ਮਾਰ ਕੇ ਦੇਖੋ। ਜਦੋਂ ਦੇਖਿਆ ਤੇ ਸ਼ਹੀਦੀ ਫੌਜਾਂ ਦਿਸੀਆਂ, ਮਹਾਰਾਜ ਕਹਿੰਦੇ ਬਸ ਬਸ ਜਾਣ ਲਓ ਫਿਰ, ਆਹ ਮਗਰ ਆ ਜਿਹੜੇ ਤੁਹਾਡੇ ਮਦਦ ਤਾਂ ਤੁਹਾਡੀ ਇਹੀ ਕਰਦੇ ਆ। ਇਸ ਕਰਕੇ ਸਾਧ ਸੰਗਤ ਜਿਹੜੀ ਆਪਾਂ ਅਰਦਾਸ ਵੀ ਕਰਦੇ ਨਾ, ਸ਼ਹੀਦਾਂ ਮੁਰੀਦਾਂ ਸਿੰਘਾਂ ਸਿੰਘਣੀਆਂ, ਉਹ ਸਾਧ ਸੰਗਤ ਗੁਪਤ ਸ਼ਕਤੀਆਂ ਆਪਣੇ ਨਾਲ ਹੁੰਦੀਆਂ ਚੌਵੀ ਘੰਟੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਮਾਨ ਹੋਣ, ਫਿਰ ਰਿੱਧੀਆਂ ਸਿੱਧੀਆਂ ਸਭ ਚਰਨਾਂ 'ਚ ਹੁੰਦੀਆਂ ਮਹਾਰਾਜ ਦੇ। ਇਸ ਕਰਕੇ ਬਹੁਤ ਵੱਡੇ ਭਾਗਾਂ ਵਾਲੇ ਆ। ਜਿਹੜੀ ਇੱਥੇ ਧਰਤੀ ਆ, ਇਹ ਚ- ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਕਿਸੇ ਟਾਈਮ ਗੁਰੂ ਸਾਹਿਬ ਇੱਥੇ ਪਤਾ ਨਹੀਂ ਸਿੰਘਾਂ ਦੇ ਨਾਲ ਕਿੰਨਾ ਕੁ ਵਿਚਰੇ ਹੋਣਗੇ, ਭੱਜੇ ਨੱਠੇ ਹੋਣਗੇ, ਖੇਡਦੇ ਹੋਣਗੇ, ਸਿੰਘਾਂ ਦੇ ਨਾਲ ਆਉਂਦੇ ਜਾਂਦੇ ਹੋਣਗੇ ਇਹਨਾਂ ਰਸਤਿਆਂ ਤੋਂ ਦੀ। ਉਹ ਧੰਨ ਹੋਊ ਵੇਲਾ, ਧੰਨ ਹੋਣਗੇ ਉਹ ਸਿੰਘ ਜਿਹੜੇ ਸਤਿਗੁਰੂ ਦੇ ਨਾਲ ਸੀ ਤੇ ਦਰਸ਼ਨ ਕਰਦੇ ਸੀ ਚੌਵੀ ਘੰਟੇ। ਜਿਵੇਂ ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ।